ਪੇਸ਼ ਹੈ ਜਸਬੀਰ ਮਾਨ ਦੀ ਕਹਾਣੀ ਮੇਡ। ਅੱਜ ਤੋਂ ਤੁਸੀਂ ਇਸ ਨੂੰ ਜਿੰਨਾ ਹੋ ਸਕਦਾ ਹਸਾਓ, ਇਸ ਦੇ ਢਿੱਡੀਂ ਪੀੜਾਂ ਪਾ ਦਿਓ, ਹਸਾ ਹਸਾ ਇਸ ਦੀਆਂ ਅੱਖਾਂ ਵਿੱਚੋਂ ਪਾਣੀ ਵਗਾਓ। ਅੱਜ ਇੱਕੀ ਸਤੰਬਰ ਹੈ। ਅੱਜ ਤੋਂ ਪੂਰੇ ਦੋ ਮਹੀਨਿਆਂ ਬਾਅਦ ਯਾਨੀ ਕਿ ਇੱਕੀ ਨਵੰਬਰ ਨੂੰ ਮਾਈਕਲ ਸਾਨੂੰ ਸਭ ਨੂੰ ਅਲਵਿਦਾ ਆਖ ਜਾਵੇਗਾ। ਇਹ ਸ਼ਬਦ ਮਾਈਕਲ ਦੀ ਧਰਮ ਪਤਨੀ ਬੈਟੀ ਨੇ ਉਸ ਸਮੇਂ ਕਹੇ ਜਦੋਂ ਮਾਈਕਲ ਨੂੰ ਮੈਂ ਤੇ ਮੇਰੀ ਪਾਰਟਨਰ ਸਤਬੀਰ ਨਵ੍ਹਾ ਕੇ ਹੀ ਹਟੀਆਂ ਸਾਂ। ਉਹਨੂੰ ਵੀਲ ਚੇਅਰ ਤੋਂ ਚੁੱਕ ਕੇ ਉਸ ਦੇ ਮੰਜੇ ਤੇ ਅਜੇ ਪਾਇਆ ਹੀ ਸੀ। ਹਫ਼ਤੇ ਬਾਅਦ ਨਹਾਉਣ ਤੋਂ ਬਾਅਦ ਉਹ ਆਪਣੇ ਆਪ ਨੂੰ ਬੜਾ ਹੀ ਤਾਜ਼ਾ ਮਹਿਸੂਸ ਕਰ ਰਿਹਾ ਸੀ। ਉੱਪਰੋਂ ਦੀ ਸਤਬੀਰ ਨੇ ਆਪਣੇ ਛੋਟੇ ਜਿਹੇ ਬੇਟੇ ਦੀ ਐਸੀ ਗੱਲ ਸੁਣਾਈ ਕਿ ਜਿਸ ਨਾਲ ਮੇਰਾ ਤੇ ਸਤਬੀਰ ਦਾ ਹਾਸਾ ਤਾਂ ਬੰਦ ਹੋਣ ਦਾ ਨਾਂ ਹੀ ਨਹੀਂ ਲੈ ਰਿਹਾ ਸੀ। ਸਾਨੂੰ ਹੱਸਦਿਆਂ ਵੇਖ ਉਹ ਵੀ ਹੱਸਣ ਲੱਗ ਪਿਆ। ਹੱਸ ਤਾਂ ਭਾਵੇਂ ਉਹ ਬਹੁਤਾ ਨਹੀਂ ਸੀ ਸਕਦਾ, ਪਰ ਉਸ ਦੀਆਂ ਅੱਖਾਂ ਤੇ ਉਹਦੇ ਚਿਹਰੇ ਦੀ ਰੌਣਕ ਤੋਂ ਪਤਾ ਲੱਗਦਾ ਸੀ ਕਿ ਉਹ ਵੀ ਇਸ ਵੇਲੇ ਸਾਡੇ ਨਾਲ ਪੂਰਾ ਖੁਸ਼ ਹੈ। ਮਾਈਕਲ ਦੀ ਉਮਰ ਪਚਵੰਜਾ ਕੁ ਸਾਲ ਦੀ ਸੀ। ਉਹ ਇੱਕ ਕਾਮਯਾਬ ਬਿਜ਼ਨਸਮੈਨ ਸੀ। ਉਹਦੀ ਪਤਨੀ ਬੈਟੀ ਉਸ ਤੋਂ ਦਸ ਕੁ ਸਾਲ ਹੀ ਛੋਟੀ ਸੀ। ਮਾਈਕਲ ਬੜਾ ਹੀ ਹਸਮੁਖ ਸੁਭਾਅ ਦਾ ਤੇ ਮਿਹਨਤੀ ਬੰਦਾ ਸੀ। ਜਿਸ ਕੰਮ ਨੂੰ ਹੱਥ ਪਾਉਂਦਾ, ਬਸ ਉਹਦੀਆਂ ਪੌਂ ਬਾਰਾਂ ਹੋ ਜਾਂਦੀਆਂ। ਉਹਦੀ ਇਮਾਨਦਾਰ ਨੀਤ ਕਾਰਨ ਉਹਨੂੰ ਜ਼ਿੰਦਗੀ ਵਿੱਚ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਸੀ। ਉਸ ਦੀ ਚੌਵੀ ਪੱਚੀ ਸਾਲਾਂ ਦੀ ਇੱਕੋ ਇੱਕ ਧੀ ਸੀ ਲੀਜ਼ਾ, ਜੋ ਛੇ ਕੁ ਸਾਲ ਪਹਿਲਾਂ ਘਰ ਛੱਡ ਗਈ ਸੀ। ਉਹ ਆਪਣੇ ਮਾਂ-ਬਾਪ ਤੋਂ ਥੋੜ੍ਹੀ ਦੂਰ ਹੀ ਆਪਣੇ ਦੋਸਤ ਮੁੰਡੇ ਜੈਕ ਨਾਲ ਰਹਿੰਦੀ ਸੀ। ਉਹ ਮਾਂ-ਬਾਪ ਨੂੰ ਮਿਲਣ ਲਈ ਅਕਸਰ ਹੀ ਆਉਂਦੀ ਰਹਿੰਦੀ। ਮਾਈਕਲ ਤੇ ਬੈਟੀ ਦੋਹੇਂ ਬਹੁਤ ਹੀ ਖੁਸ਼ ਸਨ। ਪੈਸੇ ਦੀ ਕਮੀ ਨਾ ਹੋਣ ਕਰਕੇ ਉਹ ਆਪਣੀ ਜ਼ਿੰਦਗੀ ਦਾ ਪੂਰਾ ਲੁਤਫ ਲੈ ਰਹੇ ਸੀ। ਪਰ ਹੋਣੀ ਨੂੰ ਕੌਣ ਟਾਲ ਸਕਦਾ ਹੈ? ਮਾਈਕਲ ਦੀ ਲੱਤ 'ਚ ਦਰਦ ਹੋਣਾ ਸ਼ੁਰੂ ਹੋ ਗਿਆ। ਹਜ਼ਾਰਾਂ ਦਵਾਈਆਂ ਖਾਣ ਤੇ ਹੋਰ ਅਨੇਕਾਂ ਓੜ-ਪੋੜ ਕਰਨ ਨਾਲ ਵੀ ਮਾਈਕਲ ਦੀ ਲੱਤ ਦਾ ਦਰਦ ਨਾ ਘਟਿਆ। ਕੰਮ ਸਾਂਭਣਾ ਵੀ ਉਹਦੇ ਲਈ ਮੁਸ਼ਕਲ ਹੋ ਗਿਆ। ਖੜ੍ਹੇ ਖੜ੍ਹੇ ਦਾ ਉਸ ਦਾ ਸੰਤੁਲਨ ਵਿਗੜ ਜਾਂਦਾ, ਉਹ ਝੱਟ ਹੀ ਡਿੱਗ ਪੈਂਦਾ, ਉਸ ਨੂੰ ਪਤਾ ਹੀ ਨਾ ਚੱਲਦਾ। ਉਹਦੇ ਬਹੁਤ ਸਾਰੀਆਂ ਸੱਟਾਂ ਵੱਜਦੀਆਂ। ਇੱਕ ਦਿਨ ਉਹਦੀ ਪਤਨੀ ਉਹਨੂੰ ਡਾਕਟਰ ਦੇ ਲੈ ਗਈ। ਡਾਕਟਰ ਨੇ ਉਹਦੇ ਕਾਫੀ ਸਾਰੇ ਟੈਸਟ ਕਰਵਾਏ ਤੇ ਅਖੀਰ ਰਿਪੋਰਟਾਂ ਵਿਖਾਉਂਦੇ ਹੋਏ ਉਹਨੂੰ ਤੇ ਉਹਦੀ ਪਤਨੀ ਨੂੰ ਦੱਸਿਆ ਕਿ ਉਹਨੂੰ ਏ ਐਲ ਐਸ ਹੋ ਗਿਆ। ਏ ਐਲ ਐਸ ਉਹ ਕੀ ਹੁੰਦਾ ਡਾਕਟਰ ਸਾਹਿਬ? ਉਹ ਦੋਹੇਂ ਡਾਕਟਰ ਦੀ ਗੱਲ ਸੁਣ ਬੋਲੇ। ਏ ਐਲ ਐਸ ਬੜੀ ਭੈੜੀ ਮਸਲਾਂ ਦੀ ਬਿਮਾਰੀ ਹੈ। ਇਹ ਹੱਥਾਂ, ਪੈਰਾਂ ਜਾਂ ਲੱਤਾਂ ਦੇ ਦਰਦ ਤੋਂ ਸ਼ੁਰੂ ਹੁੰਦੀ ਹੈ, ਫਿਰ ਹੌਲੀ-ਹੌਲੀ ਸਰੀਰ ਦੇ ਸਾਰੇ ਅੰਗਾਂ ਵਿੱਚ ਘੁਣ ਵਾਂਗ ਫੈਲ ਜਾਂਦੀ ਹੈ ਤੇ ਨਰਵ ਸੈੱਲਾਂ ਨੂੰ ਖਤਮ ਕਰ ਦਿੰਦੀ ਹੈ।
ਇਸ ਨਾਲ ਤਕਰੀਬਨ ਸਾਰੇ ਮਸਲ ਕਮਜ਼ੋਰ ਹੋ ਜਾਂਦੇ ਆ ਤੇ ਅਖੀਰ ਤੇ ਆਪਣਾ ਕੰਮ ਕਰਨਾ ਬੰਦ ਕਰ ਦਿੰਦੇ ਆ। ਫਿਰ ਕੀ ਹੁੰਦਾ ਡਾਕਟਰ ਸਾਹਿਬ? ਬੈਟੀ ਨੇ ਅਚੰਭੇ ਨਾਲ ਡਾਕਟਰ ਵੱਲ ਨੂੰ ਤੱਕਦਿਆਂ ਹੋਇਆਂ ਪੁੱਛਿਆ। ਹੋਣਾ ਕੀ ਹੈ, ਅਖੀਰ ਉੱਪਰ ਬੰਦਾ ਮੰਜੇ ਜੋਗਾ ਰਹਿ ਜਾਂਦਾ, ਸਾਹ ਵੀ ਆਪਣੇ ਆਪ ਨਹੀਂ ਲਿਆ ਜਾਂਦਾ ਤੇ ਆਕਸੀਜਨ ਦੇ ਸਹਾਰੇ ਬਚੀ ਹੋਈ ਜ਼ਿੰਦਗੀ ਕੱਢਣੀ ਪੈਂਦੀ ਹੈ, ਡਾਕਟਰ ਨੇ ਬੇਬਾਕੀ ਨਾਲ ਉੱਤਰ ਦਿੰਦਿਆਂ ਕਿਹਾ। ਇਸ ਦਾ ਇਲਾਜ ਦੱਸੋ ਡਾਕਟਰ ਸਾਹਿਬ, ਮਾਈਕਲ ਡਾਕਟਰ ਦੀ ਗੱਲ ਸੁਣ ਕੇ ਬੋਲਿਆ। ਮੈਂ ਪੂਰਾ ਖਰਚਾ ਕਰਕੇ ਵੀ ਮਾਈਕਲ ਨੂੰ ਇਸ ਬਿਮਾਰੀ ਤੋਂ ਬਚਾਵਾਂਗੀ, ਬੈਟੀ ਨੇ ਖੜ੍ਹੇ ਹੋ ਕੇ ਮਾਈਕਲ ਦੇ ਮੱਥੇ ਤੇ ਚੁੰਮਣ ਦੇ ਕੇ ਉਸ ਨੂੰ ਆਪਣੇ ਨਾਲ ਲਗਾਉਂਦਿਆਂ ਹੋਇਆਂ ਡਾਕਟਰ ਨੂੰ ਕਿਹਾ। ਮੈਨੂੰ ਮਾਫ ਕਰਨਾ, ਅਜੇ ਤੱਕ ਇਸ ਬਿਮਾਰੀ ਦਾ ਕੋਈ ਇਲਾਜ ਨਹੀਂ ਹੈ। ਇਸ ਚੰਦਰੀ ਬਿਮਾਰੀ ਨਾਲ ਸਰੀਰ ਦੇ ਸਾਰੇ ਅੰਗ ਹੀ ਖੜ੍ਹ ਜਾਂਦੇ ਨੇ, ਡਾਕਟਰ ਨੇ ਇਸ ਬਿਮਾਰੀ ਦਾ ਹੋਰ ਵਿਸਥਾਰ ਦਿੰਦਿਆਂ ਹੋਇਆਂ ਕਿਹਾ। ਆਪਣੀ ਪੰਜਾਹ ਸਾਲ ਦੀ ਉਮਰ ਵਿੱਚ ਮਾਈਕਲ ਇਸ ਬਿਮਾਰੀ ਦਾ ਸ਼ਿਕਾਰ ਹੋ ਚੁੱਕਾ ਸੀ। ਪਹਿਲਾਂ ਇੱਕ ਡੇਢ ਸਾਲ ਤਾਂ ਉਹ ਥੋੜ੍ਹਾ ਬਹੁਤ ਠੀਕ ਸੀ, ਬੋਲ ਸਕਦਾ ਸੀ, ਖਾ ਸਕਦਾ ਸੀ ਤੇ ਸਾਹ ਵੀ ਠੀਕ ਸੀ। ਫਿਰ ਸਾਲ ਕੁ ਬਾਅਦ ਮਾਈਕਲ ਪੂਰੀ ਤਰ੍ਹਾਂ ਬੈੱਡ ਤੇ ਹੀ ਚਲਾ ਗਿਆ। ਸਾਹ ਲੈਣ ਲਈ ਉਸ ਦੇ ਆਕਸੀਜਨ ਲੱਗ ਗਈ। ਉਸ ਤੋਂ ਆਪਣਾ ਥੁੱਕ ਵੀ ਆਪਣੇ ਅੰਦਰ ਆਪ ਨਹੀਂ ਸੀ ਲੰਘਾਇਆ ਜਾਂਦਾ। ਸਕਸ਼ਨ ਕਰਨ ਵਾਲੀ ਮਸ਼ੀਨ ਨਾਲ ਉਸ ਦਾ ਮੂੰਹ ਅੰਦਰੋਂ ਸਾਫ਼ ਕੀਤਾ ਜਾਂਦਾ ਸੀ। ਢਿੱਡ ਵਿੱਚ ਖਾਣ ਵਾਲੀ ਟਿਊਬ ਲੱਗ ਗਈ, ਜਿਸ ਰਾਹੀਂ ਉਸ ਨੂੰ ਖਾਣ ਪੀਣ ਦਾ ਸਮਾਨ ਦਿੱਤਾ ਜਾਣ ਲੱਗਿਆ। ਉਸ ਦਾ ਆਪਣੇ ਆਪ ਖਾਣਾ ਪੀਣਾ, ਚੱਲਣਾ, ਇੱਥੋਂ ਤੱਕ ਕਿ ਮੰਜੇ ਤੇ ਆਪਣੇ ਆਪ ਪਾਸਾ ਬਦਲਣਾ ਵੀ ਬਹੁਤ ਮੁਸ਼ਕਲ ਹੋ ਗਿਆ। ਉਹ ਆਪਣੇ ਕਿਸੇ ਵੀ ਅੰਗ ਨੂੰ ਨਹੀਂ ਸੀ ਹਿਲਾ ਸਕਦਾ, ਸਵਾਏ ਅੱਖਾਂ ਝਪਕਣ ਦੇ। ਉਸ ਦੀ ਅੱਖ ਦੇ ਇਸ਼ਾਰਿਆਂ ਤੋਂ ਹੀ ਬੈਟੀ ਅੰਦਾਜ਼ਾ ਲਾਉਂਦੀ ਕਿ ਉਹ ਕੀ ਚਾਹੁੰਦਾ ਹੈ, ਖੁਸ਼ ਹੈ ਜਾਂ ਨਹੀਂ। ਉਹ ਇੱਕ ਜਿਉਂਦੀ ਲਾਸ਼ ਬਣ ਕੇ ਰਹਿ ਗਿਆ, ਜੋ ਸਿਰਫ ਵੇਖ ਸਕਦਾ ਸੀ, ਸੁਣ ਸਕਦਾ ਸੀ ਤੇ ਮਹਿਸੂਸ ਕਰ ਸਕਦਾ ਸੀ, ਪਰ ਮੂੰਹੋਂ ਕੁਝ ਬੋਲ ਨਹੀਂ ਸੀ ਸਕਦਾ। ਮੰਜੇ ਤੇ ਪਏ ਮਾਈਕਲ ਨੂੰ ਉਸ ਦੀ ਪਤਨੀ ਬੈਟੀ ਹੀ ਸਾਂਭਦੀ, ਉਸ ਦਾ ਡਾਇਪਰ ਬਦਲਦੀ, ਉਸ ਦੇ ਢਿੱਡ ਤੇ ਲੱਗੀ ਟਿਊਬ ਵਿੱਚ ਉਸ ਦਾ ਖਾਣਾ ਪਾਣੀ ਪਾਉਂਦੀ। ਸਾਹ ਲੈਣ ਵਿੱਚ ਜਦ ਉਹਨੂੰ ਤਕਲੀਫ ਹੁੰਦੀ, ਉਹ ਉਸ ਦਾ ਸਕਸ਼ਨ ਕਰਦੀ। ਮਾਈਕਲ ਦੀ ਸਾਂਭ ਸੰਭਾਲ ਕਰਨੀ ਬੈਟੀ ਦੀ ਚੌਵੀ ਘੰਟੇ ਦੀ ਜ਼ਿੰਮੇਵਾਰੀ ਬਣ ਚੁੱਕੀ ਸੀ। ਕਈ ਵਾਰ ਮਾਈਕਲ ਬੈਟੀ ਦੁਆਰਾ ਕੀਤੀ ਜਾਂਦੀ ਆਪਣੀ ਸੇਵਾ ਨੂੰ ਵੇਖ ਕੇ ਆਪਣੀਆਂ ਅੱਖਾਂ ਭਰ ਲੈਂਦਾ ਤੇ ਆਪਣਾ ਮਨ ਖਰਾਬ ਕਰਦਾ, ਪਰ ਬੈਟੀ ਉਸ ਨੂੰ ਭਾਵੁਕ ਹੋਇਆ ਵੇਖ ਉਸ ਨੂੰ ਚੁੱਪ ਕਰਾਉਂਦੀ ਤੇ ਆਖਦੀ ਕਿ ਜੇਕਰ ਉਸਨੇ ਇੰਝ ਹੀ ਕਰਨਾ ਹੈ ਤਾਂ ਉਹ ਉਸ ਨੂੰ ਸੰਭਾਲ ਨਹੀਂ ਸਕੇਗੀ, ਇਸ ਤਰ੍ਹਾਂ ਉਹ ਵੀ ਕਮਜ਼ੋਰ ਹੋ ਜਾਵੇਗੀ। ਉਹ ਮਾਈਕਲ ਨੂੰ ਦਿਲਾਸੇ ਦਿੰਦੀ, ਠੀਕ ਹੋ ਜਾਣ ਲਈ ਰੱਬ ਕੋਲ ਅਰਦਾਸਾਂ ਕਰਦੀ, ਭਾਵੇਂ ਉਹ ਇਹ ਜਾਣਦੀ ਸੀ ਕਿ ਚੰਦਰੀ ਬਿਮਾਰੀ ਠੀਕ ਹੋਣ ਵਾਲੀ ਨਹੀਂ ਹੈ। ਇਸ ਬਿਮਾਰੀ ਦਾ ਪਤਾ ਲੱਗਣ ਸਮੇਂ ਹਸਪਤਾਲ ਵੱਲੋਂ ਬੈਟੀ ਨੂੰ ਮਾਈਕਲ ਨੂੰ ਮਿਲਣ ਵਾਲੀਆਂ ਸਹੂਲਤਾਂ ਬਾਰੇ ਜਾਣਕਾਰੀ ਦਿੱਤੀ ਗਈ ਸੀ। ਕੁਝ ਪੈਂਫਲੇਟ ਦਿੱਤੇ ਗਏ, ਜਿਨ੍ਹਾਂ ਵਿੱਚ ਏ ਐਲ ਐਸ ਵਾਲੇ ਮਰੀਜ਼ਾਂ ਲਈ ਸਹੂਲਤਾਂ ਪ੍ਰਦਾਨ ਕਰਨ ਲਈ ਬਣੀਆਂ ਸੁਸਾਇਟੀਆਂ ਬਾਰੇ ਸੂਚੀ ਤੇ ਉਹਨਾਂ ਦੇ ਫੋਨ ਨੰਬਰ ਸਨ। ਬੈਟੀ ਨੇ ਉਹਨਾਂ ਸੁਸਾਇਟੀਆਂ ਨਾਲ ਸੰਪਰਕ ਕੀਤਾ ਤੇ ਲੋੜੀਂਦਾ ਸਮਾਨ ਲਿਆ। ਉਸ ਸਮਾਨ ਵਿੱਚ ਇੱਕ ਅਜਿਹੀ ਡਿਵਾਈਸ ਵੀ ਮਿਲੀ ਜਿਸ ਨਾਲ ਜਿਵੇਂ ਕਿ ਮਾਈਕਲ ਬੋਲ ਸਕਦਾ ਸੀ, ਉਹ ਆਈ ਟਰੈਕ ਨਾਲ ਆਪਣੇ ਵਿਚਾਰਾਂ ਨੂੰ ਲਿਖ ਸਕਦਾ ਸੀ, ਪੜ੍ਹ ਸਕਦਾ ਸੀ, ਈਮੇਲਾਂ ਭੇਜ ਸਕਦਾ ਸੀ, ਮੂਵੀਆਂ ਵੇਖ ਸਕਦਾ ਸੀ ਤੇ ਗਾਣੇ ਸੁਣ ਸਕਦਾ ਸੀ। ਉਹ ਆਪਣੀ ਹਰ ਗੱਲ ਨੂੰ ਆਈਪੈਡ ਉੱਤੇ ਲਿਖ ਕੇ ਦੱਸ ਦਿੰਦਾ ਸੀ। ਉਸ ਦੀ ਪਰਸਨਲ ਕੇਅਰ ਕਰਨ ਲਈ ਵੀ ਉਸ ਨੂੰ ਹੋਮ ਸਪੋਰਟ ਮਿਲ ਗਈ ਸੀ, ਜਿਸ ਵਿੱਚ ਦਿਨ ਵਿੱਚ ਤਿੰਨ ਵਾਰ ਨਰਸਾਂ ਆ ਜਾਂਦੀਆਂ, ਉਸ ਦੀ ਕੇਅਰ ਕਰਦੀਆਂ ਸਨ, ਉਸ ਨੂੰ ਗੱਲਾਂ ਬਾਤਾਂ ਸੁਣਾਉਂਦੀਆਂ ਅਤੇ ਉਹਨੂੰ ਹਸਾਉਂਦੀਆਂ ਸਨ। ਪਹਿਲਾਂ ਪਹਿਲਾਂ ਤਿੰਨੇ ਟਾਈਮ ਇੱਕ ਨਰਸ ਆਉਂਦੀ ਸੀ। ਫਿਰ ਮਾਈਕਲ ਦੀ ਸਿਹਤ ਜ਼ਿਆਦਾ ਖਰਾਬ ਹੋ ਗਈ। ਉਹਨੂੰ ਇਕੱਲੇ ਜਾਣੇ ਲਈ ਸੰਭਾਲਣਾ ਮੁਸ਼ਕਲ ਹੋ ਗਿਆ ਸੀ। ਇਸ ਕਾਰਨ ਤਿੰਨੇ ਵਾਰੀ ਦੋ ਦੋ ਨਰਸਾਂ ਕਰ ਦਿੱਤੀਆਂ ਗਈਆਂ, ਪਰ ਬੈਟੀ ਹਰ ਵਾਰ ਨਰਸਾਂ ਦੇ ਨਾਲ ਲੱਗ ਕੇ ਉਹਨਾਂ ਦੀ ਮਦਦ ਕਰਾਉਂਦੀ। ਮਾਈਕਲ ਦੀ ਵਧੀਆ ਸੰਭਾਲ ਹੋ ਰਹੀ ਸੀ। ਉਹ ਖੁਸ਼ ਦਿਸਦਾ ਸੀ, ਪਰ ਅੰਦਰੋਂ ਤਾਂ ਉਹ ਖੁਸ਼ ਨਹੀਂ ਸੀ ਹੋਣਾ, ਕਿਉਂਕਿ ਅਜੇ ਤਾਂ ਉਹਨੇ ਸਿਆਣਿਆਂ ਦੇ ਕਹਿਣ ਵਾਂਗ ਅੱਧ ਵੀ ਨਹੀਂ ਸੀ ਕੱਤਿਆ। ਪਰ ਜ਼ਿੰਦਗੀ ਹੈ ਹੀ ਅਜਿਹੀ ਚੀਜ਼ ਕਿ ਹਾਲਾਤ ਨਾਲ ਸਭ ਨੂੰ ਸਮਝੌਤਾ ਕਰਨਾ ਹੀ ਪੈਂਦਾ ਹੈ। ਇਸ ਉੱਤੇ ਕਿਸੇ ਦਾ ਵੱਸ ਥੋੜ੍ਹਾ ਹੀ ਹੈ। ਇੰਜ ਮਾਈਕਲ ਨੇ ਵੀ ਆਪਣੇ ਆਪ ਨੂੰ ਸਮਝਾ ਲਿਆ ਲੱਗਦਾ ਸੀ। ਸਮਾਂ ਹੌਲੀ-ਹੌਲੀ ਚੱਲਦਾ ਗਿਆ। ਢਾਈ ਤਿੰਨ ਸਾਲ ਵਿੱਚ ਹੀ ਮਾਈਕਲ ਦੀ ਸਿਹਤ ਬਹੁਤ ਵਿਗੜ ਗਈ। ਚੌਵੀ ਘੰਟੇ ਉਸ ਦੀ ਸੇਵਾ ਵਿੱਚ ਲੱਗੀ ਬੈਟੀ ਵੀ ਹੁਣ ਹੰਭ ਗਈ ਸੀ, ਜਿਸ ਨੇ ਮਾਈਕਲ ਦੇ ਸਿਰ ਤੇ ਜ਼ਿੰਦਗੀ ਵਿੱਚ ਕਦੇ ਕੋਈ ਬਹੁਤਾ ਕੰਮ ਨਹੀਂ ਸੀ ਕੀਤਾ। ਉਸ ਲਈ ਹੁਣ ਘਰ ਦੇ ਸਾਰੇ ਕੰਮਾਂ ਦੇ ਨਾਲ-ਨਾਲ ਮਾਈਕਲ ਨੂੰ ਵੀ ਚੌਵੀ ਘੰਟੇ ਸੱਤੇ ਦਿਨ ਹੀ ਸਾਂਭਣਾ ਪੈ ਰਿਹਾ ਸੀ। ਇੱਕ ਦਿਨ ਉਸ ਦੀ ਧੀ ਲੀਸਾ ਆਈ। ਉਹ ਆਪਣੀ ਮਾਂ ਦੇ ਚਿਹਰੇ ਨੂੰ ਵੇਖ ਕੇ ਹੈਰਾਨ ਰਹਿ ਗਈ। ਉਹ ਬੈਟੀ ਨੂੰ ਵੇਖ ਕੇ ਪੁੱਛਣ ਲੱਗੀ, ਮਾਂ, ਤੈਨੂੰ ਹੋ ਕੀ ਗਿਆ ਏ? ਕੀ ਤੂੰ ਠੀਕ ਹੈ? ਤੇਰਾ ਚਿਹਰਾ ਪੀਲਾ ਕਿਉਂ ਲੱਗ ਰਿਹਾ? ਨਹੀਂ, ਮੈਂ ਬਿਲਕੁਲ ਠੀਕ ਹਾਂ, ਮੈਨੂੰ ਕੀ ਹੋਇਆ? ਬੈਟੀ ਨੇ ਲੀਸਾ ਨੂੰ ਕਿਹਾ। ਨਹੀਂ ਮਾਂ, ਮੈਂ ਹੁਣੇ ਡਾਕਟਰ ਨੂੰ ਫੋਨ ਕਰਦੀ ਹਾਂ, ਇਹ ਤੇਰੇ ਲਈ ਗੁੱਡ ਨਹੀਂ ਆ, ਲੀਸਾ ਨੇ ਮਾਂ ਦਾ ਫਿਕਰ ਜ਼ਾਹਰ ਕਰਦਿਆਂ ਹੋਇਆਂ ਕਿਹਾ। ਲੀਸਾ ਅਗਲੇ ਦਿਨ ਬੈਟੀ ਨੂੰ ਡਾਕਟਰ ਦੇ ਲੈ ਗਈ। ਡਾਕਟਰ ਨੇ ਬੈਟੀ ਦੀ ਚੰਗੀ ਤਰ੍ਹਾਂ ਚੈੱਕਅਪ ਕੀਤੀ, ਕੁਝ ਟੈਸਟ ਵੀ ਕਰਵਾਏ। ਅਖੀਰ ਰਿਪੋਰਟ ਆਉਣ ਤੋਂ ਬਾਅਦ ਇਹੀ ਦੱਸਿਆ ਕਿ ਬੈਟੀ ਪੂਰੀ ਤਰ੍ਹਾਂ ਠੀਕ ਹੈ, ਸਾਰੇ ਟੈਸਟ ਨਾਰਮਲ ਨੇ, ਇਸ ਉੱਤੇ ਸਿਰਫ ਤੇ ਸਿਰਫ ਕੰਮ ਦਾ ਜ਼ਿਆਦਾ ਪ੍ਰੈਸ਼ਰ ਹੈ, ਇਸ ਨੂੰ ਓਨਾ ਆਰਾਮ ਨਹੀਂ ਮਿਲ ਰਿਹਾ ਜਿੰਨੀ ਇਸ ਨੂੰ ਜ਼ਰੂਰਤ ਹੈ, ਇਸ ਕਰਕੇ ਇਹਨੂੰ ਕੁਝ ਆਰਾਮ ਚਾਹੀਦਾ ਹੈ। ਡਾਕਟਰ ਦੀ ਗੱਲ ਸੁਣ ਕੇ ਲੀਸਾ ਨੇ ਆਪਣੀ ਮਾਂ ਨੂੰ ਆਰਾਮ ਦਿਵਾਉਣ ਦਾ ਵਾਅਦਾ ਕੀਤਾ। ਉਹਨੇ ਮਾਈਕਲ ਨੂੰ ਸਾਂਭਣ ਲਈ ਹਫ਼ਤੇ ਵਿੱਚ ਇੱਕ ਦਿਨ ਲਈ ਪ੍ਰਾਈਵੇਟ ਕੇਅਰ ਗਿਵਰ ਨੂੰ ਰੱਖ ਲਿਆ, ਜਿਸ ਦਾ ਨਾਮ ਸੈਂਡੀ ਸੀ। ਸੈਂਡੀ ਇੱਕ ਹਸਪਤਾਲ ਵਿੱਚ ਨਰਸ ਸੀ, ਜਿਸ ਕੋਲ ਏ ਐਲ ਐਸ ਦੇ ਮਰੀਜ਼ਾਂ ਨੂੰ ਸਾਂਭਣ ਦਾ ਤਜਰਬਾ ਸੀ।
ਉਹਨੂੰ ਸਾਰਾ ਪਤਾ ਸੀ ਕਿ ਕਿਸ ਤਰ੍ਹਾਂ ਮਾਈਕਲ ਦੀ ਕੇਅਰ ਕਰਨੀ ਹੈ। ਸੈਂਡੀ ਨੂੰ ਮਾਈਕਲ ਕੋਲ ਛੱਡ ਲੀਸਾ ਤੇ ਬੈਟੀ ਦੋਹੇਂ ਹਫ਼ਤੇ ਵਿੱਚ ਇੱਕ ਦਿਨ ਬਾਹਰ ਜਾਂਦੀਆਂ, ਇਕੱਠੀਆਂ ਸਮਾਂ ਬਿਤਾਉਂਦੀਆਂ, ਦੁੱਖ ਸੁੱਖ ਸਾਂਝੇ ਕਰਦੀਆਂ। ਬੈਟੀ ਨੂੰ ਸਮੁੰਦਰ ਬਹੁਤ ਹੀ ਪਸੰਦ ਸੀ। ਉਹ ਮਾਈਕਲ ਦੇ ਨਾਲ ਜਦੋਂ ਉਹ ਠੀਕ ਸੀ, ਸਮੁੰਦਰ ਦੇ ਕੰਢੇ ਅਕਸਰ ਹੀ ਸੈਰ ਕਰਨ ਜਾਇਆ ਕਰਦੀ ਸੀ। ਸਮੁੰਦਰ ਦੇ ਕੰਢੇ ਤੇ ਬਣੇ ਕਾਫੀ ਹਾਊਸ ਵਿੱਚ ਦੋਹੇਂ ਸੈਰ ਕਰਨ ਤੋਂ ਬਾਅਦ ਫੇਰ ਕੌਫੀ ਪੀਆ ਕਰਦੇ ਸਨ। ਹੁਣ ਵੀ ਬੈਟੀ ਆਪਣੀ ਧੀ ਨਾਲ ਜਦੋਂ ਜਾਂਦੀ, ਉਹ ਦੋਵੇਂ ਹੀ ਮਾਵਾਂ ਧੀਆਂ ਪਹਿਲਾਂ ਸਮੁੰਦਰ ਦੇ ਕੰਢੇ ਸੈਰ ਕਰਦੀਆਂ, ਫਿਰ ਉਸੇ ਕਾਫੀ ਹਾਊਸ ਵਿੱਚ ਬੈਠ ਕੇ ਕੌਫੀ ਦਾ ਆਨੰਦ ਲੈਂਦੀਆਂ। ਤਿੰਨ ਚਾਰ ਮਹੀਨੇ ਤਾਂ ਇੰਜ ਵਧੀਆ ਚੱਲਦਾ ਰਿਹਾ। ਲੀਸਾ ਸਵੇਰੇ ਆ ਜਾਂਦੀ, ਦੋਵੇਂ ਮਾਵਾਂ ਧੀਆਂ ਹਫ਼ਤੇ ਵਿੱਚ ਇੱਕ ਦਿਨ ਪੰਜ ਸੱਤ ਘੰਟੇ ਆਰਾਮ ਨਾਲ ਇਕੱਠੀਆਂ ਸਮਾਂ ਬਿਤਾਉਂਦੀਆਂ। ਮਾਈਕਲ ਨੂੰ ਸੈਂਡੀ ਸੰਭਾਲ ਲੈਂਦੀ। ਸਾਰਾ ਕੁਝ ਵਧੀਆ ਚੱਲ ਰਿਹਾ ਸੀ। ਬੈਟੀ ਵੀ ਬਹੁਤ ਖੁਸ਼ ਸੀ ਕਿਉਂਕਿ ਉਹਨੂੰ ਵੀ ਥੋੜ੍ਹਾ ਆਰਾਮ ਮਿਲਣ ਲੱਗਾ। ਪਰ ਮਾਈਕਲ ਬਹੁਤਾ ਖੁਸ਼ ਨਹੀਂ ਸੀ ਕਿਉਂਕਿ ਉਹ ਬੈਟੀ ਨੂੰ ਬਹੁਤ ਪਿਆਰ ਕਰਦਾ ਸੀ। ਉਹ ਚਾਹੁੰਦਾ ਸੀ ਬੈਟੀ ਹਰ ਸਮੇਂ ਉਸ ਦੀਆਂ ਅੱਖਾਂ ਦੇ ਸਾਹਮਣੇ ਹੀ ਰਹੇ। ਇੱਕ ਦਿਨ ਬਾਹਰ ਜਾਣ ਨਾਲ ਬੈਟੀ ਦੀ ਪੂਰੇ ਹਫ਼ਤੇ ਦੀ ਥਕਾਨ ਲਹਿ ਜਾਂਦੀ, ਉਹ ਰਿਲੈਕਸ ਹੋ ਜਾਂਦੀ, ਫਿਰ ਪੂਰਾ ਹਫ਼ਤਾ ਮਾਈਕਲ ਦੀ ਸੇਵਾ ਵਿੱਚ ਜੁਟ ਜਾਂਦੀ। ਕੁਝ ਮਹੀਨੇ ਤਾਂ ਇੰਜ ਚੱਲਦਾ ਰਿਹਾ। ਫਿਰ ਲੀਸਾ ਵੀ ਆਪਣੀ ਜ਼ਿੰਦਗੀ ਦੇ ਕੰਮਾਂ ਵਿੱਚ ਬਿਜ਼ੀ ਹੋਣ ਲੱਗੀ। ਉਸ ਲਈ ਹਰੇਕ ਹਫ਼ਤੇ ਮਾਂ ਕੋਲ ਆਉਣਾ ਔਖਾ ਹੋ ਗਿਆ। ਇੱਕ ਦਿਨ ਬੈਟੀ ਇਕੱਲੀ ਬਾਹਰ ਗਈ। ਉਹਨੇ ਉਸੇ ਨਿਯਮਬੱਧ ਤਰੀਕੇ ਨਾਲ ਪਹਿਲਾਂ ਸਮੁੰਦਰ ਕੰਢੇ ਸੈਰ ਕੀਤੀ, ਫਿਰ ਉਹ ਉਸੇ ਕਾਫੀ ਹਾਊਸ ਵਿੱਚ ਬੈਠ ਕੇ ਕੌਫੀ ਪੀਣ ਲੱਗੀ। ਕੌਫੀ ਪੀ ਰਹੀ ਬੈਟੀ ਦਾ ਧਿਆਨ ਮਾਈਕਲ ਵਿੱਚ ਚਲਾ ਗਿਆ। ਉਹ ਸੋਚਣ ਲੱਗੀ ਕਿ ਕਿਸ ਤਰ੍ਹਾਂ ਇਸ ਭੈੜੀ ਬਿਮਾਰੀ ਨੇ ਇੰਨੇ ਉੱਦਮੀ ਇਨਸਾਨ ਨੂੰ ਬੇਵੱਸ ਕਰਕੇ ਰੱਖ ਦਿੱਤਾ। ਉਹ ਵਿਚਾਰਾ ਮੰਜੇ ਜੋਗਾ ਹੀ ਰਹਿ ਗਿਆ, ਬਾਹਰ ਵੀ ਨਹੀਂ ਨਿਕਲਦਾ। ਜੇਕਰ ਉਹ ਠੀਕ ਹੁੰਦਾ ਤਾਂ ਉਹ ਅੱਜ ਉਸ ਨਾਲ ਇਸ ਟੇਬਲ ਤੇ ਬੈਠਾ ਹੋਣਾ ਸੀ। ਬੈਟੀ ਸੋਚਾਂ ਦੇ ਵਹਿਣ ਵਿੱਚ ਅਜਿਹੀ ਖੁੱਭੀ ਕਿ ਉਸ ਨੂੰ ਆਸੇ-ਪਾਸੇ ਦੀ ਕੋਈ ਖਬਰ ਨਾ ਰਹੀ। ਅਚਾਨਕ ਉਸ ਸਮੇਂ ਇੱਕ ਘੁੰਗਰਾਲੇ ਵਾਲਾਂ ਵਾਲਾ ਉਸ ਦਾ ਹਮ ਉਮਰ ਅਜਨਬੀ ਬੰਦਾ ਉਸ ਕੋਲ ਆਇਆ। ਉਸ ਅਜਨਬੀ ਨੇ ਬੈਟੀ ਕੋਲ ਆ ਕੇ ਉਸ ਨੂੰ ਤੱਕਦਿਆਂ ਪਹਿਲਾਂ ਹੈਲੋ ਆਖੀ ਤੇ ਫਿਰ ਨਾਲ ਹੀ ਉਸ ਨੂੰ ਪੁੱਛਿਆ, ਅੱਜ ਇਕੱਲੇ ਹੀ ਆਏ ਹੋ? ਅਜਨਬੀ ਦੇ ਮੂੰਹੋਂ ਇਹ ਸ਼ਬਦ ਸੁਣ ਬੈਟੀ ਬੜੀ ਹੈਰਾਨ ਹੋਈ। ਉਸ ਨੇ ਉਸ ਵੱਲ ਤੱਕਿਆ ਜੋ ਉਹਨੂੰ ਬੜੀ ਹੀ ਨੀਝ ਨਾਲ ਵੇਖ ਰਿਹਾ ਸੀ। ਜੀ, ਇਕੱਲੀ ਆਈ ਹਾਂ, ਬੈਟੀ ਨੇ ਉਸ ਨੂੰ ਜਵਾਬ ਦਿੱਤਾ। ਪਰ ਤੁਸੀਂ ਤੁਸੀਂ ਕਿਵੇਂ ਜਾਣਦੇ ਹੋ ਕਿ ਮੈਂ ਇਕੱਲੀ ਆਈ ਹਾਂ? ਜੀ, ਮੈਂ ਵੀ ਇਕੱਲਾ ਹੀ ਹਾਂ। ਮੈਂ ਕਈ ਵਾਰ ਤੁਹਾਨੂੰ ਇੱਥੇ ਤੁਹਾਡੀ ਬੇਟੀ ਨਾਲ ਆਉਂਦਿਆਂ ਵੇਖਿਆ। ਅਕਸਰ ਮੈਂ ਇਸ ਕਾਫੀ ਹਾਊਸ ਵਿੱਚ ਆਉਂਦਾ ਰਹਿੰਦਾ। ਇੱਥੋਂ ਦੀ ਕੌਫੀ ਮੈਨੂੰ ਬਹੁਤ ਪਸੰਦ ਹੈ। ਕੌਫੀ ਪੀਣ ਤੋਂ ਪਹਿਲਾਂ ਮੈਂ ਸਮੁੰਦਰ ਕੰਢੇ ਸੈਰ ਕਰਦਾ।
ਉਸ ਅਜਨਬੀ ਦੇ ਮੂੰਹੋਂ ਇਹ ਗੱਲ ਸੁਣ ਬੈਟੀ ਦੇ ਚਿਹਰੇ ਤੇ ਮੁਸਕਰਾਹਟ ਆ ਗਈ। ਉਹ ਅਜਨਬੀ ਉਸ ਨੂੰ ਆਪਣੇ ਵਰਗਾ ਹੀ ਲੱਗਿਆ। ਉਸ ਸਮੇਂ ਝੱਟ ਦੇਣੇ ਹੀ ਉਸ ਦੇ ਮੂੰਹੋਂ ਨਿਕਲਿਆ, ਜੀ ਮੈਨੂੰ ਵੀ ਮੈਨੂੰ ਵੀ ਇਸ ਕਾਫੀ ਹਾਊਸ ਦੀ ਕੌਫੀ ਬਹੁਤ ਪਸੰਦ ਹੈ। ਮੈਂ ਵੀ ਜਦੋਂ ਇੱਧਰ ਆਵਾਂ ਤਾਂ ਪਹਿਲਾਂ ਸੈਰ ਕਰਦੀ ਹਾਂ, ਫਿਰ ਕੌਫੀ ਜ਼ਰੂਰ ਪੀਂਦੀ ਹਾਂ। ਉਹ ਆਦਮੀ ਬੈਟੀ ਦੀ ਗੱਲ ਸੁਣ ਠਹਾਕਾ ਮਾਰ ਉੱਚੀ ਉੱਚੀ ਹੱਸਣ ਲੱਗਾ। ਬੈਟੀ ਵੀ ਉਸ ਦੇ ਨਾਲ ਹੱਸਣ ਲੱਗੀ। ਹੱਸਦਾ ਹੱਸਦਾ ਉਹ ਆਦਮੀ ਨਾਲ ਦੇ ਟੇਬਲ ਉੱਪਰ ਬੈਠ ਗਿਆ ਤੇ ਕੌਫੀ ਦਾ ਇੰਤਜ਼ਾਰ ਕਰਨ ਲੱਗਾ। ਬੈਟੀ ਆਪਣਾ ਕੱਪ ਖਤਮ ਕਰ ਉਸ ਨੂੰ ਬਾਏ ਆਖ ਚਲੀ ਗਈ। ਹੁਣ ਹਰ ਹਫ਼ਤੇ ਬੈਟੀ ਇਕੱਲੀ ਆਉਣ ਲੱਗ ਪਈ, ਕਿਉਂਕਿ ਉਸ ਦੀ ਧੀ ਆਪਣੇ ਕੰਮਾਂ ਵਿੱਚ ਰੁੱਝ ਗਈ ਸੀ। ਮਾਈਕਲ ਦੀ ਦੇਖਭਾਲ ਇੱਕ ਦਿਨ ਸੈਂਡੀ ਵਧੀਆ ਕਰ ਲੈਂਦੀ ਸੀ। ਬੈਟੀ ਦਾ ਇਹ ਹੁਣ ਨਿਯਮ ਹੀ ਬਣ ਗਿਆ ਕਿ ਉਹ ਪਹਿਲਾਂ ਸਮੁੰਦਰ ਕੰਢੇ ਸੈਰ ਕਰਦੀ, ਫੇਰ ਉਸੇ ਕਾਫੀ ਹਾਊਸ ਵਿੱਚ ਬੈਠ ਕੇ ਕੌਫੀ ਪੀਆ ਕਰਦੀ। ਉਹ ਅਜਨਬੀ ਹੁਣ ਉਸ ਲਈ ਅਜਨਬੀ ਨਹੀਂ ਸੀ ਰਿਹਾ, ਉਹ ਉਸ ਦਾ ਦੋਸਤ ਬਣ ਗਿਆ ਸੀ, ਜਿਸ ਦਾ ਨਾਮ ਪੀਟਰ ਸੀ। ਪੀਟਰ ਦੇ ਆਉਣ ਨਾਲ ਬੈਟੀ ਦੀ ਜ਼ਿੰਦਗੀ ਵਿੱਚ ਬਹਾਰ ਆ ਗਈ। ਉਹ ਹੁਣ ਖੁਸ਼ ਰਹਿਣ ਲੱਗੀ। ਸੈਂਡੀ ਨੂੰ ਉਸ ਨੇ ਇੱਕ ਦਿਨ ਤੋਂ ਦੋ ਦਿਨ ਲਈ ਰੱਖ ਲਿਆ। ਉਹ ਹੁਣ ਹਫ਼ਤੇ ਵਿੱਚ ਦੋ ਵਾਰ ਬਾਹਰ ਜਾਂਦੀ ਤੇ ਪੀਟਰ ਨਾਲ ਆਪਣਾ ਸਮਾਂ ਬਿਤਾਉਂਦੀ। ਘਰ ਆ ਕੇ ਮਾਈਕਲ ਦੀ ਸੇਵਾ ਵਿੱਚ ਰੁੱਝ ਜਾਂਦੀ। ਮਾਈਕਲ ਨੂੰ ਇਸ ਗੱਲ ਦਾ ਕੋਈ ਇਲਮ ਵੀ ਨਹੀਂ ਸੀ ਕਿ ਉਸ ਦੀ ਪਤਨੀ ਦੀ ਜ਼ਿੰਦਗੀ ਵਿੱਚ ਕੋਈ ਹੋਰ ਆ ਗਿਆ। ਉਸ ਨੂੰ ਬੈਟੀ ਦਾ ਹੰਸੂ ਹੰਸੂ ਕਰਦਾ ਚਿਹਰਾ ਬੜਾ ਚੰਗਾ ਲੱਗਦਾ। ਉਹ ਸੈਂਡੀ ਨੂੰ ਆਪਣੀ ਜ਼ਿੰਦਗੀ ਦੀ ਕਹਾਣੀ ਨੂੰ ਆਪਣੀ ਆਈਪੈਡ ਉੱਪਰ ਲਿਖ ਕੇ ਦੱਸਦਾ ਕਿ ਉਹ ਅਤੇ ਬੈਟੀ ਕਿਸ ਤਰ੍ਹਾਂ ਆਪਸ ਵਿੱਚ ਮਿਲੇ ਸਨ। ਬੈਟੀ ਦੀ ਮਾਂ ਉਸ ਦੇ ਘਰ ਉਸ ਦੀ ਮਾਂ ਦੀ ਮਦਦ ਕਰਨ ਦੇ ਲਈ ਆਇਆ ਕਰਦੀ ਸੀ। ਕਦੇ-ਕਦੇ ਬੈਟੀ ਵੀ ਆਪਣੀ ਮਾਂ ਨਾਲ ਆ ਜਾਇਆ ਕਰਦੀ। ਬੈਟੀ ਉਸ ਨੂੰ ਬਹੁਤ ਹੀ ਖੂਬਸੂਰਤ ਲੱਗਦੀ, ਉਸ ਨੂੰ ਚੋਰੀ-ਚੋਰੀ ਤੱਕਦਾ ਰਹਿੰਦਾ ਸੀ। ਫਿਰ ਇੱਕ ਦਿਨ ਉਸ ਨੇ ਬੈਟੀ ਨੂੰ ਆਖ ਹੀ ਦਿੱਤਾ ਕਿ ਉਸ ਨੂੰ ਉਸ ਨਾਲ ਪਿਆਰ ਹੋ ਗਿਆ। ਕੁਝ ਸਮਾਂ ਡੇਟ ਕਰਨ ਤੋਂ ਬਾਅਦ ਫਿਰ ਉਹਨਾਂ ਦੋਵਾਂ ਨੇ ਵਿਆਹ ਕਰਵਾ ਲਿਆ ਸੀ। ਪੀਟਰ ਦੀ ਕੰਪਨੀ ਬੈਟੀ ਨੂੰ ਬਹੁਤ ਹੀ ਚੰਗੀ ਲੱਗਦੀ। ਉਸ ਨੂੰ ਜਾਪਦਾ ਸੀ ਕਿ ਮਾਈਕਲ ਦੇ ਬਿਮਾਰ ਹੋਣ ਤੋਂ ਬਾਅਦ ਉਹ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਪੀਟਰ ਦਾ ਸਹਾਰਾ ਲੈਣ ਤੋਂ ਬਾਅਦ ਉਸ ਵਿੱਚ ਮੁੜ ਜਿਉਣ ਦੀ ਲਾਲਸਾ ਜਾਗ ਪਈ ਸੀ। ਆਪਣੀ ਧੀ ਲੀਸਾ ਨੂੰ ਵੀ ਉਸ ਨੇ ਪੀਟਰ ਨਾਲ ਹੋਈ ਆਪਣੀ ਦੋਸਤੀ ਬਾਰੇ ਸਭ ਕੁਝ ਦੱਸ ਦਿੱਤਾ। ਲੀਸਾ ਵੀ ਆਪਣੀ ਮਾਂ ਨੂੰ ਖੁਸ਼ ਵੇਖ ਕੇ ਖੁਸ਼ ਸੀ। ਇੱਕ ਦਿਨ ਉਹ ਆਪਣੀ ਮਾਂ ਨਾਲ ਜਾ ਕੇ ਪੀਟਰ ਨੂੰ ਮਿਲਣ ਗਈ। ਵੇਖਦੇ ਸਾਰ ਹੀ ਪੀਟਰ ਲੀਸਾ ਦੇ ਮਨ ਨੂੰ ਭਾ ਗਿਆ। ਉਸ ਨੂੰ ਜਾਪਿਆ ਕਿ ਇਹ ਹੀ ਉਹ ਆਦਮੀ ਹੈ ਜੋ ਮੇਰੀ ਮਾਂ ਨਾਲ ਮੇਲ ਖਾਂਦਾ ਹੈ। ਉਸ ਦਿਨ ਤੋਂ ਬਾਅਦ ਲੀਸਾ ਵੀ ਪੀਟਰ ਅੰਕਲ ਦੀ ਫੈਨ ਹੋ ਗਈ। ਉਹ ਆਪਣੇ ਘਰ ਦੇ ਛੋਟੇ-ਮੋਟੇ ਕੰਮ ਕਰਾਉਣ ਦੇ ਲਈ ਪੀਟਰ ਅੰਕਲ ਨੂੰ ਬੁਲਾ ਲਿਆ ਕਰਦੀ। ਬੈਟੀ ਹੁਣ ਚੱਕੀ ਦੇ ਦੋ ਪੁੜਾਂ ਵਿੱਚ ਫਸ ਗਈ ਸੀ। ਇੱਕ ਪਾਸੇ ਉਸ ਲਈ ਉਸ ਦਾ ਪਤੀ ਸੀ, ਜਿਸ ਨਾਲ ਉਹਨੇ ਆਪਣੀ ਜ਼ਿੰਦਗੀ ਦੇ ਸਤਾਈ ਸਾਲ ਗੁਜ਼ਾਰੇ ਸਨ, ਜਿਸ ਦੇ ਸਿਰ ਤੇ ਉਸ ਨੇ ਰਾਜ ਕੀਤਾ ਸੀ, ਜੋ ਹੁਣ ਬਿਮਾਰ ਪਿਆ ਸੀ।
ਜਿਸ ਦੇ ਬਚਣ ਦੀ ਕੋਈ ਜ਼ਿਆਦਾ ਉਮੀਦ ਨਹੀਂ ਸੀ, ਜਿਸ ਦੇ ਜਾਣ ਤੋਂ ਬਾਅਦ ਉਹ ਬਿਲਕੁਲ ਇਕੱਲੀ ਰਹਿ ਜਾਏਗੀ। ਪਹਾੜ ਵਰਗੀ ਜ਼ਿੰਦਗੀ ਨੂੰ ਇਕੱਲਿਆਂ ਕੱਟਣ ਦਾ ਬੈਟੀ ਵਿੱਚ ਹੌਸਲਾ ਨਹੀਂ ਸੀ। ਇਕੱਲਾਪਣ ਸ਼ਬਦ ਤੋਂ ਹੀ ਉਸ ਨੂੰ ਨਫ਼ਰਤ ਸੀ। ਦੂਸਰੇ ਪਾਸੇ ਉਸ ਦਾ ਪਿਆਰ ਸੀ ਜੋ ਹੁਣੇ-ਹੁਣੇ ਪੀਟਰ ਦੇ ਨਾਲ ਹੋਇਆ ਸੀ। ਪੀਟਰ ਜੋ ਰਿਸ਼ਟ-ਪੁਸ਼ਟ, ਲੰਮਾ ਝੰਮਾ ਉਸ ਦਾ ਹਮ ਉਮਰ ਸੀ, ਜਿਸ ਦਾ ਸੁਭਾਅ ਤੇ ਆਦਤਾਂ ਉਸ ਨਾਲ ਪੂਰੀਆਂ ਮਿਲਦੀਆਂ ਸਨ, ਜਿਸ ਨੇ ਉਸ ਨੂੰ ਰੰਗਲੇ ਭਵਿੱਖ ਦੇ ਕਿੰਨੇ ਹੀ ਸੁਪਨੇ ਦਿਖਾ ਦਿੱਤੇ ਸਨ, ਜਿਸ ਦੇ ਮੋਢਿਆਂ ਦਾ ਆਸਰਾ ਲੈ ਕੇ ਉਹ ਦੁਬਾਰਾ ਖੜ੍ਹੀ ਹੋਈ ਸੀ, ਜਿਸ ਨੂੰ ਕਿਸੇ ਕੀਮਤ ਤੇ ਉਹ ਛੱਡਣਾ ਵੀ ਨਹੀਂ ਚਾਹੁੰਦੀ ਸੀ। ਉਹ ਆਪਣੇ ਦਿਲ ਦੀ ਸਾਰੀ ਹਾਲਤ ਆਪਣੀ ਧੀ ਨਾਲ ਸਾਂਝੀ ਕਰਦੀ ਹੈ। ਪੜ੍ਹੀ ਲਿਖੀ ਸਮਝਦਾਰ ਧੀ ਵੀ ਆਪਣੀ ਮਾਂ ਨੂੰ ਚੰਗੀ ਤਰ੍ਹਾਂ ਸਮਝਦੀ ਹੈ। ਉਹ ਵੀ ਜਾਣਦੀ ਹੈ ਕਿ ਡੈਡ ਦੀ ਹਾਲਤ ਕਾਫੀ ਕ੍ਰਿਟੀਕਲ ਹੈ। ਇਸ ਤਰ੍ਹਾਂ ਜੇਕਰ ਪੰਜ ਸੱਤ ਸਾਲ ਹੋਰ ਰਿਹਾ ਤਾਂ ਡੈਡ ਦੇ ਨਾਲ ਉਹਦੀ ਮਾਂ ਵੀ ਮਰ ਜਾਏਗੀ। ਉਹ ਆਪਣੀ ਮਾਂ ਨੂੰ ਕਿਸੇ ਵੀ ਕੀਮਤ ਤੇ ਖੋਣਾ ਨਹੀਂ ਚਾਹੁੰਦੀ। ਕਿੰਨੀ ਵਾਰ ਲੀਸਾ ਨੇ ਆਪਣੇ ਡੈਡ ਨੂੰ ਪੀਟਰ ਅੰਕਲ ਬਾਰੇ ਦੱਸਣਾ ਚਾਹਿਆ, ਪਰ ਹਰ ਵਾਰ ਬੈਟੀ ਉਸ ਨੂੰ ਰੋਕ ਦਿੰਦੀ। ਬੈਟੀ ਇਹ ਵੀ ਜਾਣਦੀ ਸੀ ਕਿ ਮਾਈਕਲ ਉਸ ਨੂੰ ਬਹੁਤ ਹੀ ਪਿਆਰ ਕਰਦਾ ਹੈ। ਜੇਕਰ ਉਸ ਨੂੰ ਇਹ ਪਤਾ ਲੱਗ ਜਾਵੇਗਾ ਕਿ ਉਸ ਦੀ ਪਤਨੀ ਨੂੰ ਕਿਸੇ ਹੋਰ ਨਾਲ ਪਿਆਰ ਹੋ ਗਿਆ, ਤਾਂ ਉਹ ਜਿਉਂਦਿਆਂ ਹੀ ਮਰ ਜਾਵੇਗਾ। ਦੋਵਾਂ ਮਾਵਾਂ ਧੀਆਂ ਦਾ ਆਪਸ ਵਿੱਚ ਬਹੁਤ ਹੀ ਪਿਆਰ ਸੀ। ਉਹ ਦੋਵੇਂ ਆਪਸ ਵਿੱਚ ਹਰ ਗੱਲ ਨੂੰ ਸਾਂਝਾ ਕਰ ਲੈਂਦੀਆਂ। ਦੋਹੇ ਇਸ ਗੱਲ ਨੂੰ ਲੈ ਕੇ ਰਾਹ ਲੱਭ ਰਹੀਆਂ ਸਨ ਕਿ ਕੀ ਕੀਤਾ ਜਾਵੇ। ਪੀਟਰ ਬੈਟੀ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ। ਉਹ ਉਸ ਦੇ ਨਾਲ ਰਹਿਣ ਲਈ ਸੌ ਪ੍ਰਤੀਸ਼ਤ ਤਿਆਰ ਸੀ, ਪਰ ਮਾਈਕਲ ਦੇ ਹੁੰਦਿਆਂ ਇਹ ਸਭ ਕੁਝ ਸੰਭਵ ਨਹੀਂ ਸੀ। ਲੀਸਾ ਨੇ ਮਾਈਕਲ ਲਈ ਨਰਸਿੰਗ ਹੋਮਜ਼ ਦਾ ਪਤਾ ਵੀ ਕੀਤਾ, ਪਰ ਮਾਈਕਲ ਘਰ ਛੱਡਣ ਦੇ ਲਈ ਤਿਆਰ ਨਹੀਂ ਸੀ। ਉਹਨੇ ਇਹ ਗੱਲ ਤਾਂ ਉਸ ਸਮੇਂ ਹੀ ਬੈਟੀ ਨੂੰ ਆਖ ਦਿੱਤੀ ਸੀ ਜਦੋਂ ਤੋਂ ਉਸ ਨੂੰ ਇਹ ਬਿਮਾਰੀ ਸ਼ੁਰੂ ਹੋਈ ਸੀ। ਬੈਟੀ ਨੂੰ ਉਹ ਦਿਨ ਵੀ ਯਾਦ ਸੀ ਕਿ ਜਦੋਂ ਡਾਕਟਰਾਂ ਨੇ ਮਾਈਕਲ ਨੂੰ ਉਸ ਦੇ ਇਸ ਬਿਮਾਰੀ ਦੇ ਡਾਇਗਨੋਸ ਹੋਣ ਬਾਰੇ ਦੱਸਿਆ ਤਾਂ ਮਾਈਕਲ ਨੇ ਬੈਟੀ ਨੂੰ ਉਸੇ ਸਮੇਂ ਹੀ ਉਸ ਦਾ ਹੱਥ ਫੜ ਕੇ ਕਿਹਾ ਸੀ, ਬੈਟੀ, ਮੇਰੇ ਨਾਲ ਇੱਕ ਵਾਅਦਾ ਕਰ। ਵਾਅਦਾ? ਵਾਅਦਾ ਕਿਹੜਾ? ਉਹ ਬੋਲੀ। ਮੈਨੂੰ ਘਰੇ ਰੱਖਣ ਲਈ। ਮੈਂ ਇਸ ਘਰ ਨੂੰ ਬੜੀਆਂ ਰੀਝਾਂ ਨਾਲ ਬਣਾਇਆ। ਇਸ ਨਾਲ ਮੇਰੀਆਂ ਬੜੀਆਂ ਹੀ ਯਾਦਾਂ ਜੁੜੀਆਂ ਹੋਈਆਂ ਨੇ। ਮੈਂ ਚਾਹੁੰਦਾ ਹਾਂ ਕਿ ਮੇਰੀ ਜਾਨ ਵੀ ਇਸੇ ਘਰ ਵਿੱਚ ਹੀ ਨਿਕਲੇ। ਬੈਟੀ, ਤੂੰ ਮੈਨੂੰ ਨਰਸਿੰਗ ਹੋਮ ਵਿੱਚ ਨਹੀਂ ਛੱਡੇਂਗੀ, ਮਾਈਕਲ ਨੇ ਆਖਿਆ ਸੀ। ਬੈਟੀ ਨੇ ਮਾਈਕਲ ਨਾਲ ਵਾਅਦਾ ਕਰਦਿਆਂ ਕਿਹਾ, ਹਾਂ ਪੱਕਾ ਮਾਈਕਲ, ਇਹ ਤੇਰਾ ਘਰ ਹੈ। ਮੈਂ ਤੇਰੇ ਨਾਲ ਵਾਅਦਾ ਕਰਦੀ ਹਾਂ ਕਿ ਮੈਂ ਤੈਨੂੰ ਘਰ ਹੀ ਰੱਖਾਂਗੀ, ਘਰ ਵਿੱਚ ਹੀ ਤੇਰੀ ਸਾਂਭ ਸੰਭਾਲ ਕਰਾਂਗੀ। ਮਾਈਕਲ ਨਾਲ ਬੈਟੀ ਨੇ ਹੋਰ ਵੀ ਬਹੁਤ ਸਾਰੇ ਵਾਅਦੇ ਕੀਤੇ, ਜਿਨ੍ਹਾਂ ਨੂੰ ਉਹ ਦਿਲੋਂ ਤਾਂ ਭਾਵੇਂ ਨਹੀਂ ਸੀ ਤੋੜਨਾ ਚਾਹੁੰਦੀ, ਪਰ ਹਾਲਾਤ ਕੁਝ ਇਸ ਤਰ੍ਹਾਂ ਦੇ ਬਣ ਚੁੱਕੇ ਸਨ ਜੋ ਕਿ ਉਸ ਦੀ ਪਹੁੰਚ ਤੋਂ ਬਾਹਰ ਹੋ ਗਏ ਸਨ। ਉਸ ਦੀ ਜ਼ਿੰਦਗੀ ਪਹਿਲਾਂ ਵਾਂਗ ਨਹੀਂ ਸੀ ਰਹੀ। ਉਹ ਸੋਚਾਂ ਦੀ ਅਜਿਹੀ ਦਲਦਲ ਵਿੱਚ ਫਸ ਗਈ ਸੀ ਜਿੱਥੋਂ ਉਸ ਲਈ ਨਿਕਲਣ ਦਾ ਰਾਹ ਨਹੀਂ ਸੀ ਮਿਲ ਰਿਹਾ। ਲੀਸਾ ਤੇ ਪੀਟਰ ਉਸ ਨੂੰ ਇਸ ਦਲਦਲ ਵਿੱਚੋਂ ਕੱਢਣਾ ਚਾਹੁੰਦੇ ਸਨ ਤੇ ਨਵੀਂ ਜ਼ਿੰਦਗੀ ਦੇਣੀ ਚਾਹੁੰਦੇ ਸਨ, ਜਿਸ ਕਾਰਨ ਉਹ ਦੋਵੇਂ ਆਪੋ ਆਪਣੇ ਸੁਝਾਅ ਦੇ ਰਹੇ ਸਨ। ਮੇਰੇ ਕੋਲ ਨਾ ਇੱਕ ਹੋਰ ਸੁਝਾਅ ਹੈ, ਪੀਟਰ ਬੋਲਿਆ। ਉਹ ਕਿਹੜਾ? ਦੋਵੇਂ ਮਾਵਾਂ ਧੀਆਂ ਨੇ ਇਕੱਠਿਆਂ ਪੁੱਛਿਆ।
ਦੱਸਣ ਤੋਂ ਪਹਿਲਾਂ ਮੈਂ ਤੁਹਾਡੇ ਦੋਵਾਂ ਤੋਂ ਮਾਫੀ ਮੰਗਦਾ। ਜੇਕਰ ਤੁਹਾਨੂੰ ਦੋਵਾਂ ਵਿੱਚੋਂ ਕਿਸੇ ਇੱਕ ਦਾ ਵੀ ਮੇਰਾ ਇਹ ਸੁਝਾਅ ਦਿਲ ਦੁਖਾਵੇ ਤਾਂ ਮੈਂ ਪਹਿਲਾਂ ਹੀ ਇਸ ਲਈ ਮਾਫੀ ਮੰਗ ਲੈਂਦਾ। ਨਹੀਂ ਨਹੀਂ, ਤੁਸੀਂ ਦੱਸੋ, ਅਸੀਂ ਹੋਰ ਉਡੀਕ ਨਹੀਂ ਕਰ ਸਕਦੀਆਂ। ਬੈਟੀ ਤੇ ਲੀਸਾ ਛੇਤੀ ਤੋਂ ਛੇਤੀ ਪੀਟਰ ਦਾ ਸੁਝਾਅ ਸੁਣਨਾ ਚਾਹੁੰਦੀਆਂ ਸਨ। ਉਹ ਦੋਹੇ ਪੀਟਰ ਦੇ ਮੂੰਹ ਵੱਲ ਤੱਕਣ ਲੱਗੀਆਂ। ਪੀਟਰ ਆਪਣੇ ਇੱਕ ਦੂਰ ਦੇ ਰਿਸ਼ਤੇਦਾਰ ਦੀ ਉਦਾਹਰਨ ਦੇ ਕੇ ਦੱਸਦਾ ਕਿ ਮੇਰਾ ਇੱਕ ਰਿਸ਼ਤੇਦਾਰ ਸੀ ਜੋ ਕਿ ਅਜੇ ਜਵਾਨ ਹੀ ਸੀ, ਪੰਤਾਲੀਆਂ ਨੂੰ ਮਸਾਂ ਢੁੱਕਿਆ ਸੀ ਤੇ ਉਹਦਾ ਬਹੁਤ ਹੀ ਭਾਰਾ ਐਕਸੀਡੈਂਟ ਹੋ ਗਿਆ। ਉਹ ਲੱਤਾਂ ਤੋਂ ਤੇ ਬੈਕ ਤੋਂ ਅਪਾਹਜ ਹੋ ਗਿਆ। ਉਹ ਵਿਚਾਰਾ ਮਾਈਕਲ ਵਾਂਗ ਮੰਜੇ ਜੋਗਾ ਰਹਿ ਗਿਆ, ਟੱਟੀ ਪਿਸ਼ਾਬ ਮੰਜੇ ਤੇ ਹੀ ਕਰਿਆ ਕਰੇ, ਬਸ ਪਿਆ ਪਿਆ ਰੋਈ ਜਾਇਆ ਕਰੇ। ਅਖੀਰ ਉੱਤੇ ਡਾਕਟਰਾਂ ਨੂੰ ਆਖ ਕੇ ਉਸਨੇ ਆਪਣੇ ਟੀਕਾ ਲਵਾ ਲਿਆ ਤੇ ਆਪਣੀ ਜ਼ਿੰਦਗੀ ਖਤਮ ਕਰ ਲਈ। ਜ਼ਿੰਦਗੀ ਖਤਮ ਕਰ ਲਈ? ਪੀਟਰ ਦੀ ਗੱਲ ਸੁਣ ਬੈਟੀ ਦੇ ਮੂੰਹੋਂ ਝੱਟ ਦੇਣੇ ਨਿਕਲਿਆ, ਹਾਂ, ਡਾਕਟਰ ਦੀ ਸਲਾਹ ਨਾਲ। ਪੀਟਰ ਆਪਣੀ ਗੱਲ ਸੁਣਾ ਬੈਟੀ ਦੇ ਮੂੰਹ ਵੱਲ ਨੂੰ ਤੱਕਣ ਲੱਗਾ। ਬੈਟੀ ਦੇ ਹੰਝੂਆਂ ਦੀ ਝੜੀ ਲੱਗ ਚੁੱਕੀ ਸੀ। ਉਸ ਦੀ ਧੀ ਲੀਸਾ ਮਾਂ ਦੇ ਹੰਝੂ ਪੂੰਝਦੀ ਪੂੰਝਦੀ ਚੁੱਪਚਾਪ ਬੈਠੀ ਕੁਝ ਸੋਚ ਰਹੀ ਸੀ। ਘਰ ਆ ਕੇ ਲੀਸਾ ਆਪਣੀ ਮਾਂ ਨੂੰ ਸਮਝਾਉਂਦੀ ਹੈ। ਉਸ ਨੂੰ ਪੀਟਰ ਅੰਕਲ ਵਾਲੀ ਗੱਲ ਵਿੱਚ ਕੁਝ ਦਮ ਲੱਗਦਾ ਸੀ। ਉਸ ਨੂੰ ਜਾਪਿਆ ਕਿ ਸਹੀ ਹੈ ਡੈਡ ਲਈ, ਕਿਉਂਕਿ ਡੈਡ ਦੀ ਜ਼ਿੰਦਗੀ ਤਾਂ ਇੱਕ ਕਿਸਮ ਦੀ ਖਤਮ ਹੈ, ਇੱਕ ਵੀ ਸਾਹ ਉਸ ਕੋਲ ਆਪਣਾ ਨਹੀਂ ਹੈ। ਬੈਟੀ ਲੀਸਾ ਨਾਲ ਸਹਿਮਤ ਨਹੀਂ ਹੁੰਦੀ। ਲੀਸਾ ਡਾਕਟਰ ਨੂੰ ਫੋਨ ਕਰਦੀ ਹੈ। ਉਹ ਆਪਣੀ ਮਾਂ ਨੂੰ ਨਾਲ ਲੈ ਕੇ ਡਾਕਟਰ ਕੋਲ ਜਾਂਦੀ ਹੈ। ਉਹ ਡਾਕਟਰ ਤੋਂ ਉਸ ਟੀਕੇ ਬਾਰੇ ਪੁੱਛਦੀ ਹੈ। ਡਾਕਟਰ ਉਸ ਨੂੰ ਦੱਸਦਾ ਕਿ ਇਸ ਨੂੰ ਮੇਡ ਪ੍ਰੋਗਰਾਮ ਆਖਦੇ ਨੇ, ਮੈਡੀਕਲ ਅਸਿਸਟੈਂਸ ਇਨ ਡਾਈਂਗ। ਇੱਕ ਬਹੁਤ ਵੱਡਾ ਫੈਸਲਾ ਹੈ ਉਸ ਮਰੀਜ਼ ਲਈ ਜੋ ਇੱਕ ਬਹੁਤ ਵੱਡੀ ਬਿਮਾਰੀ ਨਾਲ ਜੂਝ ਰਿਹਾ ਹੋਵੇ। ਮਰੀਜ਼ ਨੂੰ ਹੱਕ ਹੈ ਕਿ ਉਹ ਆਪਣੀ ਜ਼ਿੰਦਗੀ ਤੇ ਮੌਤ ਦੇ ਨਿਰਣੇ ਲੈ ਸਕੇ। ਇਸ ਨੂੰ ਹੁਣ ਕਾਨੂੰਨੀ ਮਾਨਤਾ ਦੇ ਦਿੱਤੀ ਗਈ ਹੈ। ਮਰੀਜ਼ ਤੇ ਉਸ ਦੇ ਪਰਿਵਾਰ ਨੂੰ ਮੌਤ ਸਮੇਂ ਬਹੁਤ ਸਾਰੇ ਨਿਰਣੇ ਲੈਣੇ ਪੈਂਦੇ ਨੇ। ਮੇਡ ਵੀ ਇੱਕ ਅਜਿਹਾ ਨਿਰਣਾ ਜਿਸ ਲਈ ਪਹਿਲਾਂ ਕੰਸੈਂਟ ਫਾਰਮ ਸਾਈਨ ਕਰਨਾ ਪੈਂਦਾ ਹੈ। ਇਹ ਉਹੀ ਵਿਅਕਤੀ ਕਰ ਸਕਦਾ ਜਿਸ ਦੀ ਉਮਰ ਅਠਾਰਾਂ ਸਾਲ ਜਾਂ ਇਸ ਤੋਂ ਉੱਪਰ ਹੋਵੇ, ਜੋ ਆਪਣੀ ਪੂਰੀ ਹੋਸ਼ ਹਵਾਸ਼ ਵਿੱਚ ਹੋਵੇ, ਜੋ ਕਿਸੇ ਬਹੁਤ ਹੀ ਸੀਰੀਅਸ ਬਿਮਾਰੀ ਨਾਲ ਜੂਝ ਰਿਹਾ ਹੋਵੇ। ਇਹ ਟਰੀਟਮੈਂਟ ਬੜੇ ਹੀ ਸੁਰੱਖਿਅਤ ਤੇ ਵਿਧੀਵਤ ਤਰੀਕੇ ਨਾਲ ਮਰੀਜ਼ ਨੂੰ ਮਾਹਰ ਡਾਕਟਰਾਂ ਦੁਆਰਾ ਦਿੱਤੀ ਜਾਂਦੀ ਹੈ। ਡਾਕਟਰ ਨੇ ਮੇਡ ਪ੍ਰੋਗਰਾਮ ਦੀ ਪੂਰੀ ਜਾਣਕਾਰੀ ਲੈਣ ਲਈ ਬੈਟੀ ਤੇ ਉਸ ਦੀ ਧੀ ਨੂੰ ਵੈਬਸਾਈਟ ਦੀ ਜਾਣਕਾਰੀ ਦੇ ਦਿੱਤੀ। ਡਾਕਟਰ ਤੋਂ ਜਾਣਕਾਰੀ ਲੈ ਕੇ ਦੋਵੇਂ ਮਾਵਾਂ ਧੀਆਂ ਘਰ ਆਉਂਦੀਆਂ ਹਨ। ਲੀਸਾ ਪਿਓ ਦਾ ਮੱਥਾ ਚੁੰਮ ਕੇ ਕੋਲ ਪਈ ਕੁਰਸੀ ਨੂੰ ਖਿੱਚ ਕੇ ਉਸ ਉੱਤੇ ਬੈਠ ਜਾਂਦੀ ਹੈ। ਉਹ ਮਾਈਕਲ ਦਾ ਹੱਥ ਫੜ ਫੇਰ ਚੁੰਮਦੀ ਹੈ ਤੇ ਰੋਂਦੀ ਹੋਈ ਆਖਦੀ ਹੈ, ਡੈਡ, ਮੈਨੂੰ ਪੂਰੀ ਤਰ੍ਹਾਂ ਪਤਾ ਹੈ ਕਿ ਤੂੰ ਇਸ ਵੇਲੇ ਕਿੰਨਾ ਦੁੱਖ ਸਹਿ ਰਿਹਾ ਹੋਵੇਂ, ਤੂੰ ਕਿੰਨਾ ਮਜਬੂਰ ਹੈ। ਮੇਰਾ ਡੈਡ ਇੰਜ ਬੈਠਣ ਵਾਲਾ ਨਹੀਂ ਸੀ।
ਲੀਸਾ ਨੂੰ ਭਾਵੁਕ ਹੋਈ ਵੇਖ ਕੇ ਮਾਈਕਲ ਵੀ ਆਪਣਾ ਮਨ ਭਰਦਾ ਹੈ। ਇਹ ਉਸ ਦੀਆਂ ਅੱਖਾਂ ਤੋਂ ਜ਼ਾਹਰ ਹੁੰਦਾ ਹੈ। ਬੈਟੀ ਦੋਵਾਂ ਨੂੰ ਚੁੱਪ ਕਰਾਉਂਦੀ ਹੈ। ਮਾਈਕਲ ਬੈਟੀ ਤੋਂ ਅੱਖਾਂ ਦੇ ਇਸ਼ਾਰੇ ਨਾਲ ਆਪਣੀ ਆਈਪੈਡ ਸੈੱਟ ਕਰਾਉਂਦਾ ਹੈ ਤੇ ਉਸ ਉੱਤੇ ਆਪਣੀ ਧੀ ਨੂੰ ਆਪਣੇ ਪਿਆਰ ਦਾ ਇਜ਼ਹਾਰ ਕਰਦਾ ਹੈ ਤੇ ਉਸ ਬਾਰੇ ਲਿਖਦਾ ਹੈ ਕਿ ਉਸ ਲਈ ਦੁਨੀਆ ਦੀ ਹਰ ਸ਼ੈ ਤੋਂ ਵੱਧ ਹੈ, ਉਹ ਦੁਨੀਆ ਦੀ ਸਭ ਤੋਂ ਵਧੀਆ ਧੀ ਹੈ। ਲੀਸਾ ਫੇਰ ਮਾਈਕਲ ਨੂੰ ਉੱਠ ਕੇ ਜੱਫੀ ਪਾਉਂਦੀ ਹੈ ਤੇ ਨਾਲ ਹੀ ਆਖਦੀ ਹੈ, ਡੈਡ, ਮੈਂ ਤੇਰਾ ਹੋਰ ਦਰਦ ਨਹੀਂ ਵੇਖ ਸਕਦੀ। ਮੈਨੂੰ ਪਤਾ ਹੈ ਕਿ ਤੂੰ ਇਸ ਸਮੇਂ ਕਿੰਨੇ ਦਰਦ ਵਿੱਚੋਂ ਦੀ ਗੁਜ਼ਰ ਰਿਹਾ ਹੈ। ਉਹ ਆਪਣੇ ਡੈਡ ਨੂੰ ਉਸ ਸਮੇਂ ਮੇਡ ਪ੍ਰੋਗਰਾਮ ਦੇ ਬਾਰੇ ਵਿੱਚ ਦੱਸਦੀ ਹੈ ਕਿ ਕਿੰਜ ਬਿਮਾਰ ਲੋਕ ਆਪਣੀ ਬਿਮਾਰੀ ਤੋਂ ਦੁਖੀ ਹੋ ਇਸ ਪ੍ਰੋਗਰਾਮ ਨੂੰ ਅਪਣਾ ਲੈਂਦੇ ਨੇ। ਉਸ ਨੂੰ ਉਹ ਆਈਪੈਡ ਉੱਪਰ ਇਸ ਪ੍ਰੋਗਰਾਮ ਨੂੰ ਹੋਰ ਸਰਚ ਕਰ ਵੇਖਣ ਲਈ ਵੀ ਆਖਦੀ ਹੈ। ਉਹ ਫੇਰ ਖੜੀ ਹੋ ਮਾਈਕਲ ਦੇ ਮੋਢੇ ਤੇ ਹੱਥ ਰੱਖਦੀ ਹੈ। ਡੈਡ, ਮੈਂ ਚਾਹੁੰਦੀ ਹਾਂ ਕਿ ਤੂੰ ਇਹ ਪ੍ਰੋਗਰਾਮ ਸਾਈਨ ਕਰ ਲੈ ਤਾਂ ਕਿ ਤੇਰਾ ਦਰਦਾਂ ਤੋਂ ਸਦਾ ਲਈ ਖਹਿੜਾ ਹੀ ਛੁੱਟ ਜਾਵੇ। ਮਾਈਕਲ ਲੀਸਾ ਦੀ ਗੱਲ ਸੁਣ ਉਸ ਵੱਲ ਬਿਨਾਂ ਅੱਖ ਝਪਕੇ ਦੇਖਦਾ ਹੈ। ਉਹ ਇੱਕਦਮ ਝੁੰਝਲਾ ਜਾਂਦਾ ਹੈ। ਵੇਖੋ ਲੋਕੋ, ਮੇਰੀ ਧੀ ਕਿੰਨੀ ਸਿਆਣੀ ਹੋ ਗਈ ਹੈ, ਉਹ ਆਪਣੀ ਆਈਪੈਡ ਤੇ ਲਿਖਦਾ ਹੈ। ਨਹੀਂ ਡੈਡ, ਸਿਆਣੀ ਨਹੀਂ, ਤੁਹਾਨੂੰ ਇਹ ਪ੍ਰੋਗਰਾਮ ਲਈ ਸਾਈਨ ਕਰਨ ਦੀ ਵਾਕਈ ਜ਼ਰੂਰਤ ਹੈ। ਤੁਹਾਡੀ ਸਿਹਤ ਦਿਨੋਂ ਦਿਨ ਬਹੁਤ ਖਰਾਬ ਹੋ ਰਹੀ ਹੈ। ਤੁਹਾਨੂੰ ਤੜਫਦਿਆਂ ਹੋਇਆਂ ਮੈਂ ਵੇਖ ਨਹੀਂ ਸਕਦੀ। ਮਾਂ ਵੀ ਤੁਹਾਨੂੰ ਵੇਖ ਵੇਖ ਅੰਦਰੋਂ ਅੰਦਰੀ ਝੁਰੀ ਜਾ ਰਹੀ ਹੈ। ਲੀਸਾ ਨੇ ਕੋਲ ਖੜੀ ਆਪਣੀ ਮਾਂ ਵੱਲ ਨੂੰ ਇਸ਼ਾਰਾ ਕਰਦੀ ਨੇ ਆਖਿਆ, ਮਾਂ ਦੇ ਚਿਹਰੇ ਵੱਲ ਵੇਖੋ ਡੈਡ, ਉਹ ਅੰਦਰੋਂ ਕਿੰਨੀ ਦੁਖੀ ਹੈ। ਠੀਕ ਹੈ, ਪਹਿਲਾਂ ਮੈਂ ਇਸ ਪ੍ਰੋਗਰਾਮ ਨੂੰ ਪੜ੍ਹਾਂਗਾ, ਤੈਨੂੰ ਫੇਰ ਦੱਸਾਂਗਾ, ਉਸਨੇ ਲਿਖਿਆ। ਮਾਈਕਲ ਨੂੰ ਆਪਣੀ ਧੀ ਦੇ ਮੂੰਹੋਂ ਮੇਡ ਪ੍ਰੋਗਰਾਮ ਲੈ ਲੈਣ ਦੀ ਗੱਲ ਸੁਣ ਬੜਾ ਹੀ ਅਚੰਭਾ ਲੱਗਦਾ ਹੈ। ਉਹ ਮਨ ਵਿੱਚ ਇਸ ਪੀੜ੍ਹੀ ਦੇ ਬੱਚਿਆਂ ਦੀ ਤੁਲਨਾ ਆਪਣੀ ਪੀੜ੍ਹੀ ਦੇ ਬੱਚਿਆਂ ਨਾਲ ਕਰਦਾ ਹੈ। ਜ਼ਮੀਨ ਅਸਮਾਨ ਦਾ ਅੰਤਰ ਉਸ ਨੂੰ ਜਾਪਦਾ ਹੈ। ਸਹੀ ਕੀ ਹੈ, ਗਲਤ ਕੀ ਹੈ ਦਾ ਨਿਰਣਾ ਲੈਣਾ ਉਸ ਲਈ ਭਾਰਾ ਹੋ ਜਾਂਦਾ ਹੈ। ਉਹ ਸ਼ਸ਼ੋ ਪੰਜ ਵਿੱਚ ਪੈ ਜਾਂਦਾ ਤੇ ਉਦਾਸ ਹੋ ਜਾਂਦਾ ਹੈ। ਉਹ ਕਿਸੇ ਸਿੱਟੇ ਤੇ ਨਹੀਂ ਪਹੁੰਚਦਾ। ਪੰਜਵੇਂ ਦਿਨ ਉਸ ਦੀ ਲਾਡਲੀ ਧੀ ਆ ਕੇ ਉਸ ਤੋਂ ਫਿਰ ਉਹੀ ਆਪਣੇ ਸਵਾਲ ਦਾ ਜਵਾਬ ਮੰਗਦੀ ਹੈ, ਪਰ ਉਸ ਨੂੰ ਟਾਲ ਦਿੰਦਾ ਹੈ। ਉਹ ਆਪਣੀ ਆਈਪੈਡ ਉੱਪਰ ਆਪਣਾ ਖਹਿੜਾ ਛਡਾਉਣ ਲਈ ਇਹ ਲਿਖਦਾ ਹੈ, ਮੈਂ ਆਪਣੇ ਮਰਨ ਤੋਂ ਪਹਿਲਾਂ ਆਪਣੇ ਗ੍ਰੈਂਡ ਕਿਡ ਨੂੰ ਵੇਖਣਾ ਚਾਹੁੰਦਾ ਹਾਂ। ਲੀਸਾ ਮਾਈਕਲ ਦੁਆਰਾ ਲਿਖਿਆ ਪੜ੍ਹ ਕੇ ਹੈਰਾਨੀ ਨਾਲ ਬੋਲੀ, ਗ੍ਰੈਂਡ ਕਿਡ? ਹਾਂ, ਮਾਈਕਲ ਨੇ ਅੱਖਾਂ ਦੇ ਇਸ਼ਾਰਿਆਂ ਨਾਲ ਸਮਝਾਇਆ, ਜਾਣੀ ਕਿ ਮਾਂ ਨੂੰ ਹੁਣ ਪੀਟਰ ਅੰਕਲ ਦੀ ਹੋਰ ਵੇਟ ਕਰਨੀ ਪਏਗੀ। ਲੀਸਾ ਮਾਈਕਲ ਦੀ ਲਿਖੀ ਗੱਲ ਨੂੰ ਪੜ੍ਹ ਕੇ ਸੋਚਦੀ ਹੈ, ਉਹ ਹੁਣ ਚੁੱਪ ਕਰ ਜਾਂਦੀ ਹੈ। ਸਮਾਂ ਆਪਣੀ ਚਾਲ ਚੱਲਦਾ ਹੈ। ਲੀਸਾ ਪ੍ਰੈਗਨੈਂਟ ਹੁੰਦੀ ਹੈ। ਪੀਟਰ ਤੇ ਬੈਟੀ ਦੀ ਦੋਸਤੀ ਹੋਰ ਮਜ਼ਬੂਤ ਹੁੰਦੀ ਹੈ। ਪਹਿਲਾਂ ਪਹਿਲ ਤਾਂ ਲੀਸਾ ਹੀ ਆਪਣੇ ਕੰਮਾਂ ਲਈ ਪੀਟਰ ਅੰਕਲ ਨੂੰ ਘਰੇ ਬੁਲਾਇਆ ਕਰਦੀ ਸੀ। ਹੁਣ ਪੀਟਰ ਦਾ ਬੈਟੀ ਦੇ ਘਰ ਵੀ ਆਉਣਾ ਜਾਣਾ ਸ਼ੁਰੂ ਹੋ ਗਿਆ ਸੀ। ਘਰ ਵਿੱਚ ਪੀਟਰ ਦੀ ਆਮਦ ਮਾਈਕਲ ਦੇ ਮਨ ਵਿੱਚ ਹਜ਼ਾਰਾਂ ਸਵਾਲ ਖੜ੍ਹੇ ਕਰਦੀ ਹੈ। ਉਸ ਨੇ ਕਿੰਨੀ ਵਾਰੀ ਬੈਟੀ ਤੋਂ ਪੀਟਰ ਬਾਰੇ ਪੁੱਛਣਾ ਚਾਹਿਆ, ਪਰ ਬੈਟੀ ਉਸ ਨੂੰ ਟਾਲ ਮਟੋਲ ਕਰ ਦਿੰਦੀ। ਮਾਈਕਲ ਦੀ ਸਮਝ ਵਿੱਚ ਸਭ ਕੁਝ ਆ ਰਿਹਾ ਸੀ। ਉਹ ਬੈਟੀ ਨੂੰ ਆਪਣੀ ਆਈਪੈਡ ਉੱਪਰ ਲਿਖ ਕੇ ਪੁੱਛਦਾ ਹੈ, ਕੀ ਪੀਟਰ ਨਾਲ ਤੇਰਾ ਸੰਬੰਧ ਬਣ ਗਿਆ ਹੈ? ਬੈਟੀ ਮਾਈਕਲ ਦੁਆਰਾ ਲਿਖੇ ਸਵਾਲ ਨੂੰ ਪੜ੍ਹਦੀ ਹੈ, ਪਰ ਇਸ ਦਾ ਕੋਈ ਜਵਾਬ ਨਹੀਂ ਦਿੰਦੀ। ਉਹ ਬੈਟੀ ਨੂੰ ਫੇਰ ਉਹੀ ਸਵਾਲ ਲਿਖਦਾ ਹੈ। ਬੈਟੀ ਫਿਰ ਉਸ ਦੇ ਸਵਾਲ ਨੂੰ ਪੜ੍ਹਦੀ ਹੈ, ਪਰ ਉਹ ਉਸ ਦੇ ਸਾਹਮਣੇ ਆਪਣੀਆਂ ਅੱਖਾਂ ਨੀਵੀਆਂ ਕਰ ਬੈਠ ਜਾਂਦੀ ਹੈ। ਮਾਈਕਲ ਬੈਟੀ ਨੂੰ ਆਪਣੇ ਦੁਆਰਾ ਲਿਖੇ ਇਹਨਾਂ ਸ਼ਬਦਾਂ ਨੂੰ ਪੜ੍ਹਨ ਲਈ ਇਸ਼ਾਰੇ ਕਰਦਾ ਹੈ, ਪਰ ਬੈਟੀ ਆਪਣਾ ਸਿਰ ਨਹੀਂ ਚੁੱਕਦੀ। ਅਗਲੇ ਦਿਨ ਹੀ ਮਾਈਕਲ ਆਪਣੀ ਧੀ ਨਾਲ ਆਈਪੈਡ ਤੇ ਲਿਖ ਕੇ ਚੈਟ ਕਰਦਾ ਹੈ, ਲੀਸਾ, ਮੈਂ ਤੈਨੂੰ ਖੁਸ਼ਖਬਰੀ ਦੇਣੀ ਚਾਹੁੰਦਾ। ਖੁਸ਼ਖਬਰੀ? ਲੀਸਾ ਹੈਰਾਨ ਹੋ ਪੁੱਛਦੀ ਆ। ਹਾਂ, ਕਿਹੜੀ? ਹੁਣ ਮੈਂ ਤੁਹਾਡੀ ਦੁਨੀਆ ਨੂੰ ਛੱਡ ਕੇ ਜਾਣਾ ਚਾਹੁੰਦਾ ਹਾਂ ਤੇ ਇਸ ਕਰਕੇ ਮੈਂ ਮੇਡ ਪ੍ਰੋਗਰਾਮ ਲਈ ਸਾਈਨ ਕਰਾਂਗਾ। ਪਰ ਡੈਡ, ਅਜੇ ਤਾਂ ਬੇਬੀ ਆਉਣ ਵਿੱਚ ਪੰਜ ਮਹੀਨੇ ਪਏ ਨੇ। ਹਾਂ, ਮੈਨੂੰ ਪਤਾ ਹੈ। ਮੈਂ ਆਪਣਾ ਮਨ ਬਦਲ ਲਿਆ। ਹੁਣ ਮੈਂ ਹੋਰ ਉਡੀਕ ਨਹੀਂ ਕਰਨਾ ਚਾਹੁੰਦਾ, ਪਰ ਮੇਰੀ ਇੱਕ ਸ਼ਰਤ ਹੈ। ਉਹ ਕਿਹੜੀ? ਹੁਣ ਮੈਂ ਆਪਣੀ ਮੈਰਿਜ ਐਨਵਰਸਰੀ ਵਾਲੇ ਦਿਨ ਹੀ ਮੇਡ ਟਰੀਟਮੈਂਟ ਲਵਾਂਗਾ, ਜਿਸ ਵਿੱਚ ਅਜੇ ਪੂਰੇ ਦੋ ਮਹੀਨੇ ਪਏ ਹਨ।